ਇਹੀ ਸੀਗਾ ਕੱਲ੍ਹ ਦਾ। ਉਹ ਮੋਟੇ ਦੀ ਗੱਲ ਕਰ, ਕੱਲ੍ਹ ਦਾ ਘੁੰਮਦਾ।
ਸ਼ਿਟ ਯਾਰ, ਸਾਲੇ ਨੇ ਗੰਦ ਹੀ ਬੜਾ ਪਾਇਆ।
ਫੇਰ ਬੋਤਲ ਲਿਆਉਣੀ ਪੈਣੀ। ਬੋਤਲ ਲਿਆਓ ਭੱਜ ਕੇ। ਚੱਲ।
ਫਿਰ ਕੋਈ ਇਨਫੋਰਮੇਸ਼ਨ ਦੇਣੀ ਹੈ?
ਇਹ ਪਰਸੋਂ ਵੀ ਕਹਿੰਦੇ ਸੀਗਾ।
ਇਹ ਜੀ ਨਾਈਟ ਕਿਲਰ ਆ। ਜਿਹਨੂੰ ਉਹੀ ਜਿਹੜਾ ਉਸ ਦਿਨ ਵਾਲਾ ਸੀਗਾ, ਉਹਦੇ ਨਾਲ ਦਾ ਹੀ ਆ ਸੇਮ। ਇਹਦੇ ਪੈਟਰਨ ਹੋਣਗੇ ਜੀ, ਜਿਸ ਤਰ੍ਹਾਂ ਆਹ ਸੇਮ ਪੈਟਰਨ ਆ, ਬਲੈਕ ਕਲਰ ਦਾ ਵਿੱਚ ਵਾਈਟ ਲਾਈਨਿੰਗ ਆ। ਇਹਨੂੰ ਇੰਗਲਿਸ਼ ਦੇ ਵਿੱਚ ਕਾਮਨ ਕਰੈਟ ਨਾਈਟ ਕਿਲਰ ਬੋਲ ਦਿੰਦੇ, ਉੱਦਾਂ ਆਪਣੀ ਭਾਸ਼ਾ 'ਚ ਇਹ ਸੰਖਚੂਰ ਆ। ਇਹ ਜਦੋਂ ਲੜਦਾ ਤੇ ਸੰਖਚੂਰ ਕਹਿਣ ਦਾ ਮਤਲਬ ਇਹਦੇ 'ਚ ਨਹੀਂ ਆਣਾ ਜੀ, ਇਹਦੇ 'ਚ ਨਹੀਂ ਆਣਾ, ਵੱਡੀ ਲਿਆਓ ਬੋਤਲ। ਇਹ ਸੰਖ, ਆਹ ਚੀਜ਼ ਸਭ ਤੋਂ ਪਹਿਲਾਂ ਸਿੰਪਟਮ ਇਹਦੇ ਇਹ ਆ। ਇਹਦੀ ਬਾਈਟ ਤੋਂ ਬਾਅਦ 3 ਘੰਟੇ ਬੰਦਾ ਜੀਂਦਾ, ਯਾਨੀ ਕਿ 3 ਘੰਟੇ ਬਹੁਤ ਵਧੀਆ ਕੰਮ ਕਰ ਲੂਗਾ। 3 ਤੋਂ 4 ਘੰਟੇ ਆਪਾਂ ਜਾ ਸਕਦੇ ਜਿੱਥੇ ਮਰਜ਼ੀ, ਡਰਾਈਵ ਕਰ ਸਕਦਾ, ਕੁਝ ਵੀ ਕਰ ਸਕਦਾ ਬੰਦਾ। ਇਹਦੇ ਸਿੰਪਟਮਸ ਉਦੋਂ ਹੀ ਸ਼ੁਰੂ ਹੁੰਦੇ ਜਦੋਂ 3 ਘੰਟੇ ਪੂਰੇ ਹੋ ਜਾਂਦੇ ਆ। ਪੂਰੀ ਬੋਡੀ ਦੇ ਵਿੱਚ ਜਦੋਂ ਇਹਦਾ ਪੋਇਜ਼ਨ ਜਦੋਂ ਫੈਲ ਗਿਆ, ਉਦੋਂ ਵਰਕ ਕਰਨਾ ਸ਼ੁਰੂ ਕਰਦਾ।
ਠੀਕ।
ਉਸ ਤੋਂ ਬਾਅਦ ਪਤਾ ਲੱਗਦਾ ਕਿਹੜਾ ਸੱਪ ਲੜਿਆ ਸੀ, ਕਿੱਦਾਂ ਸੀ। ਇਹਦੇ ਥੋੜ੍ਹੇ ਜਿਹੇ ਚੀਜ਼ਾਂ ਨੌਲੇਜ ਵਾਲੀਆਂ ਨੇ, ਧੁੰਦਲਾ ਦਿਖਣਾ ਸ਼ੁਰੂ ਹੋ ਜਾਏਗਾ, ਪੇਟ 'ਚ ਦਰਦ ਹੋਏਗਾ ਤੇ ਗਲਾ ਸੁੱਕ ਜਾਏਗਾ। ਬਸ ਦੋ ਤਿੰਨ ਸਿੰਪਟਮਸ ਨੇ। ਸੋ ਇਸ ਤੋਂ ਬਾਅਦ ਇਹ ਹੈ, ਜੇ ਆਪਾਂ ਇਹਦੀ ਵੱਢਣ ਤੋਂ ਬਾਅਦ ਦੇਰੀ ਕਰਤੀ, ਫਿਰ ਇਹਦਾ ਇਲਾਜ, ਫਿਰ ਫਾਈਨਲੀ ਡੈਥ ਆ। ਕਈ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਡੈਥ ਇਹਦੇ ਨਾਲ ਹੀ ਹੋ ਰਹੀਆਂ ਨੇ, ਕਿਉਂਕਿ ਇਹ ਲੜਦਾ ਹੀ ਨਾਈਟ ਦੇ ਵਿੱਚ, ਵਰਕ ਹੀ ਨਾਈਟ ਦੇ ਵਿੱਚ ਕਰਦਾ। ਇੱਕ ਮੇਰੀ ਵੀਡੀਓ ਦੇ ਵਿੱਚ ਨਹੀਂ ਭਾਜੀ, ਇਹਦੇ 'ਚ ਨਹੀਂ ਆਣਾ।
ਵੱਡੀ ਬੋਤਲ ਹੈ ਨਹੀਂ।
ਜਾਂ ਤਾਂ ਇਦਾਂ ਹੀ ਬੈਠੋ ਫਿਰ।
ਨਹੀਂ ਯਾਰ, ਲੜ ਹੀ ਨਾ ਜਾਏ ਕਿਤੇ ਰਾਹ 'ਚ।
ਬਾਕੀ ਚੈਨਲ ਤੇ ਉਹ ਸਬਸਕ੍ਰਾਈਬ ਕਰ ਲਿਓ। ਨੰਬਰ, ਚੈਨਲ ਮੇਰਾ ਸਿੰਘ ਵਰਸਸ ਸਨੇਕ ਆ ਇੰਸਟਾਗ੍ਰਾਮ ਤੇ।
ਸਿੰਘ?
Singh versus snake.
ਨਹੀਂ, ਮੈਨੂੰ ਲੱਭਿਆ ਨਹੀਂ ਤੇਰਾ।
ਲੱਭਿਆ ਨਹੀਂ ਸਾਨੂੰ। ਮੈਂ ਵੀ ਲੱਭ ਰਿਹਾ
ਤੁਹਾਨੂੰ। ਭਾਈ ਕੋਲ ਮੈਂ ਕਰਕੇ ਗਿਆ ਸੀ। ਚਲੋ ਇਦਾਂ ਕਰੋ ਫਿਰ, ਕੱਟ ਕਰ ਦਿਓ ਵੀਡੀਓ। ਅੰਗੂਠੇ ਵਰਗੀ ਸ਼ੇਪ ਦੀ ਹੁੰਦੀ ਆ, ਦੇਖੋ।
ਅੱਛਾ, ਅੱਛਾ।
ਅੱਗੋਂ ਅੰਗੂਠੇ ਵਰਗਾ। ਇਹਨੇ ਦੰਦੀ ਵੀ ਇਦਾਂ ਵੱਢਣੀ ਹਲਕੀ ਜਿਹੀ, ਜਿੱਦਾਂ ਮੱਛਰ ਲੜਦਾ।
ਠੀਕ।
ਇੰਨੀਆਂ ਕੁ ਚੀਜ਼ਾਂ ਤੇ ਆ, ਇੱਥੇ ਕਰੂਗਾ ਗਲੇ ਤੇ, ਆਹ ਕੱਛ ਤੇ, ਜਾਂ ਇਹਨਾਂ ਚੀਜ਼ਾਂ ਸਾਈਡਾਂ ਤੇ, ਜਾਂ ਪੱਟ ਪੁੱਟ ਤੇ। ਹੋਰ ਕਿਤੇ ਦੰਦੀ ਨਹੀਂ ਮਾਰਦੀ।